ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਹੁੰਦਾ ਕੰਮ ਹੋਣਾ ਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਸੋ ਮੁਗਾ ਫੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸਿਆ ਨੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾ ਸਰਕਾਰੀ ਹਸਪਤਾਲਾਂ ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾ ਜਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀ ਹਾਂ ਐਨਓਸੀ ਦਾ ਤੁਹਾਨੂੰ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵੀਜੇ ਹੋਏ ਆ ਅਸੀਂ ਚੁਗ ਰਹੇ ਹਾਂ ਉਹਨਾਂ ਨੇ ਦਿਨਾਂ ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਅਫਸਰ ਵੀ ਕੱਟ ਗਿਆ ਇਹ ਖਤਮ ਨਹੀਂ ਹੋਈ ਇਹ ਨਹੀਂ ਦੇਖੋ ਦੇਖੋ ਕੋਈ ਵੀ ਚੀਜ਼ ਇਹ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਕੱਟ ਗਈ ਮੈਂ ਆਪ ਕਹਿਣਾ ਆਪਣੇ ਸਪੀਚ ਕਿਹਦਾ ਮਤਲੇ ਨਹੀਂ ਹੈ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ ਚ ਹੁੰਦੇ ਨੇ ਜੀਨ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕ੍ਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹਿਵੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਇੱਕ ਬੰਦੇ ਨੇ ਇੱਕ ਗੱਲ ਵਧੀਆ ਕਹੀ ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇਣੇ ਪੈ ਜਾਣਗੇ ਸਟਨ ਨੌਕਰੀ ਜਾਓ ਫਿਰ ਵੀ ਕੋਈ ਨਾ ਕੋਈ ਅਸਰ ਹੁੰਦਾ ਹੈ ਇਹ ਜਾ ਨਹੀਂ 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 ਤੇ ਫੋਨ ਵੀ ਹੁੰਦਾ ਹੈ ਨਹੀਂ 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 ਪੂਰੇ ਦਾ ਹੁਣ ਤਾਂ ਕੁਝ ਲੈਣਾ ਹੀ ਸਭ ਕੁਝ ਬੰਦ ਕਰਕੇ ਲੋਕੀ ਐਂ ਕਹਿੰਦੇ ਆ ਕਿ ਜੇ ਕੋਈ ਕਿਸੇ ਨੇ ਦੇਖ ਲਿਆ ਕੰਪਲੀਟ ਕਹਾਂਗੇ ਡਰਦੇ ਮਾਰੇ ਕੋਈ ਕਰਦਾ ਹੀ ਨਹੀਂ ਹੈਗਾ ਖੱਜਲ ਖੋਰੀਆਂ ਨਾ ਹੋਣ ਪੈਸੇ ਮੈਂ ਕਿਹਾ ਹੋਇਆ ਕਿ ਹੁਣ ਰਿਸਟਰੀ ਖੇ ਕਰਾਂ ਜਾ ਪਿੰਡਾਂ ਜਾ ਕੇ ਵੀ ਕਰਨ ਲੱਗੇ ਕਾਮਕਾਰ ਜਿਹੜੇ ਤੇ ਕੁ ਡਾਕੂਮੈਂਟ ਵਗੈਰਾ ਛੋਟੇ ਮੋਟੇ ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ ਅਫਸਰ ਵੀ ਆਇਆ ਕਰ ਇੱਕ ਬੇਨਤੀ ਹੋ ਰਹੀ ਸਾਡੀ ਮੋਟਰਾਂ ਦੇ ਕਨੈਕਸ਼ਨ ਦਾ ਉਹ ਕਰ ਉਹ ਕਰ ਉਹ ਆਪਾਂ ਦੇਖੀਂ ਕਰਾਂਗੇ ਹਾਂ ਜੀ ਫਿਲਹਾਲ ਸਰ ਜਸਪੀ ਸਿੰਘ ਸਰ ਜਸਪੀ 2020 ਬੈਸ। ਓਕੇ। ਗੱਟੂ ਗੱਟੂ ਤੇ ਕਿੰਨੀਆਂ ਕਿਰਾਏ ਹੈ? ਇਹ ਕੁਰਸੀ ਤੁਹਾਡੀ। ਇਹ ਕਿੰਨੀਆਂ ਕ੍ਰੇਸਟੀਆਂ ਇੱਕ ਦਿਨ ਚਾਹੀਦੀ। ਸਰ ਅਰਾਊਂਡ 30 ਤੋਂ 35 ਵਿਚ ਇਸ ਵਿੱਚ ਸਰ। ਹੱਸ ਇੱਕ ਦੇ ਜਿਹਾ ਇੱਕ ਦੇ ਸਾਰੀਆਂ ਇੱਕਰੇ ਚ ਨਵੇੜ ਕੇ ਜਾਂਦੇ। ਹਾਂ ਜੀ ਸਰ ਸਾਰੀਆਂ 5 ਵਜੇ 4 ਵਜੇ ਤੋਂ ਪਹਿਲਾਂ ਸਾਰੀਆਂ ਰਿਵਿਟ ਜਾਂਦੇ। ਬਹੁਤ ਵਧੀਆ। ਬਾਕੀ ਫੋਟੋ ਵਗੈਰਾ ਦਾ ਸਿਸਟਮ ਨਹੀਂ ਹੋ ਸਾਰਾ। ਹਾਂ ਇੱਥੇ ਇੱਕ ਪਾਕ ਹੈ।

ਮੌਕੇ ਤੋਂ ਦਾ ਹੱਲ ਵੀ ਕਰ ਕਰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਬਿਲਕੁਲ ਨਹੀਂ ਕਿਸੇ ਸਕੂਲ 'ਚ ਕਿਸੇ ਕਚਹਿਰੀ 'ਚ ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਜੀ ਕੋਰਟ ਦੇ ਵਿੱਚ ਰੁਕੇ ਤੁਸੀਂ ਸਾਰਾ ਆਪਣੇ ਕੈਮਰਾ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੇ ਆਂ ਦਿੱਕਤਾਂ ਬਹੁਤ ਲੋਕ ਮਿਲੇ ਕਈਆਂ ਦੀਆਂ ਰਿਸ਼ਤੀਆਂ ਹੋ ਗਈਆਂ ਕਈਆਂ ਦੀਆਂ ਹਜੇ ਵੇਟਿੰਗ ਚ ਨੇ ਮੈਂ ਤਸਿਲਦਾਰ ਸਾਹਿਬ ਦੇ ਕਮਰੇ ਵਿੱਚ ਜਾ ਕੇ ਦੋ ਤਿੰਨ ਰਿਸ਼ਤੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ ਤੇ ਤਸਿਲਦਾਰ ਕਹਿੰਦੇ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼ ਤੇ 35 ਤੋਂ 40 ਰਿਸ਼ਤੀਆਂ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਉਹ ਹੁੰਦਾ ਕੰਮ ਹੋਣਾ ਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਸੋ ਮੂੰਗਾ ਫੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਓਬਵੀਅਸੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਸਿਸਟਮ ਇਸ ਤੋਂ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਬਦਾ ਮਿਲ ਜਾਂਦਾ ਤੇ ਇਹਦਾ ਤਾਂ ਫਿਰ ਦੱਸਿਆ ਤੇ ਲੋਕ ਕਹਿ ਨਹੀਂ ਕਿਸੇ ਨੇ ਕੁਝ ਕਹਿ ਨਹੀਂ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀ ਲੋਕਾਂ ਦਾ ਜ਼ਿਆਦਾਤਰ ਕੋਈ ਸਮੱਸਿਆਵਾਂ ਕੀ ਕੁਝ ਨਹੀਂ ਲੋਕਾਂ ਨੂੰ ਲੱਗਿਆ ਲੋਕ ਦੱਸ ਰਹੇ ਨੇ ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਆਏ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ ਪਹਿਲੀ ਗੱਲ ਤਾਂ ਇਹ ਠੀਕ ਹੈ ਨਾ ਇੱਥੇ ਤਾਂ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀ ਸੀ ਇੱਥੇ ਤਾਂ ਤਹਿਸੀਲਦਾਰ ਨਹੀਂ ਆਉਂਦੇ ਸੀ ਇੱਥੇ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਚੰਨ ਕੌਣ ਦਾ ਵੀ ਇਹ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਕਰ ਲੋ ਵੀ ਮੈਂ ਸਮੱਸਿਆਵਾਂ ਸੁਣਨਾ ਹੈ ਮੈਂ ਅਧਿਕਾਰ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਰਿਸਿਵਲੇ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਟ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਵੇਂ ਹੋ ਗਿਆ ਅਸੀਂ ਤਾਂ ਹੁਣ ਸੱਤਾ 'ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਬੈਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ਾਂ ਸਾਧਾਤਨ ਸਨ ਸੇਵਾ ਕੀ ਕੁਝ ਕਿਸੇ ਨੂੰ ਕਰੇ ਦੇਖੋ ਕੁਝ ਫੋਰਸ ਦੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਅਜੇ ਲਾਈਨ ਚ ਬੈਠੇ ਆ ਡੀਐਸਪੀ ਮੌਜੂਦ ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋਈ ਕੰਮ ਵੈਸੇ ਤਾਂ ਕੋਸ਼ਿਸ਼ਾਂ ਵੀ ਇਹ ਹੋ ਗਏ ਆਨਲਾਈਨ ਬਿਨਾਂ ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚੈਰੀਆਂ ਜਾਉਣਾ ਪਵੇ ਜਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਡੋਰ ਟੂ ਡੋਰ ਸਰਵਿਸ ਕਹਿੰਦੇ ਆ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਇਆ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਰਹੋ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਆ ਅਚਾਨਕ ਅਫਸਰਾਂ ਨੂੰ ਮਿਲੇ ਆ ਤੇ ਕੰਮ ਕਰਕੇ ਇੱਕ ਮੈਨੂੰ ਚੰਗਾ ਲੱਗੇ ਮਾਸ਼ਾਹਰ ਕੀਤਨਾ ਕਿੰਨਾ ਫਾਇਦਾ ਹੋਗਾ ਕਿਤਨਾ ਫਾਇਦਾ ਹੋਗਾ ਮੈਂ ਮੈਂ ਤੁਹਾਡੇ ذریعے ਮੈਂ ਤੁਹਾਡੇ ذریعے ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾਣਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖਵਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਹਾਂ ਐਨਓਸੀ ਦਾ ਤੁਹਾਨੂੰ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵਿੱਚ ਹੋਇਆ ਅਸੀਂ ਚੁਗ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਨਹੀਂ ਦੇਖੋ ਦੇਖੋ ਕੋਈ ਵੀ ਚੀਜ਼ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਘੱਟ ਗਈ ਮੈਂ ਆਪ ਕਹਿੰਦਾ ਆਪਣੇ ਸਪੀਚ ਕਿਹਦਾ ਮਤਲਬ ਨਹੀਂ ਹੈ ਕਿਸੇ ਨਾ ਕਿਸੇ ਪੱਤਰ ਤੇ ਕੋਈ ਨਾ ਕੋਈ ਅਫਸਰ ਖੂਨ 'ਚ ਹੁੰਦੇ ਨੇ ਜੀਨਸ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕ੍ਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹਿਵੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਇੱਕ ਬੰਦੇ ਨੇ ਇੱਕ ਗੱਲ ਵਧੀਆ ਕਹੀ ਕਹਿੰਦਾ ਵੀ ਜੇ ਆਫਸਰਾਂ ਨੂੰ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇਣੇ ਪੈ ਜਾਣਗੇ ਨੌਕਰੀ ਜਾਓ ਬਿੰਡੋ ਕੀ ਵੀ ਸ਼ੁਰੂਆਤ ਹੋਈ ਸੀ ਉਸ ਦਾ ਰਿਸਪਾਂਸ ਕਿਹੋ ਜਿਹਾ ਹੈ ਨਹੀਂ ابھی ابھی ਸ਼ੁਰੂ ਕੀਆ ਨਹੀਂ ابھی ابھی ਉਸ ਦੇ ਲਈ ਕੰਮ ਚੱਲ ਰਿਹਾ ਹੈ ਪੂਰਾ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੇ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਲੈ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਹੜਾ ਕਾਗਜ਼ ਬਾਦਕਾਟ ਹੋਈ ਤਾਂ ਲੈ ਲੈ ਕੇ